Rice miller association Faridkot ਦੀ ਮੀਟਿੰਗ ਹੋਈ ਅੱਜ ਆਫੀਸਰ ਕਲੱਬ ਵਿੱਚ। ਅਸੀਂ ਸਾਰੇ ਇਕੱਠੇ ਹੋਏ ਹਾਂ, ਜਿਸ ਵਿੱਚ ਇੱਕ ਬੜਾ ਹੀ ਸੀਰੀਅਸ ਮੁੱਦਾ ਹੈ ਕਿ ਜਿਹੜੀ ਮਿਲਿੰਗ ਹੈ ਸਾਡੀ ਕਸਟਮ ਮਿਲਿੰਗ Punjab ਦੀ, ਇਹ ਦਸੰਬਰ ਤੱਕ ਅਸੀਂ ਤੀਹ ਪੈਂਤੀ ਪਰਸੈਂਟ ਕੰਪਲੀਟ ਕਰਨੀ ਹੁੰਦੀ ਹੈ, ਜੋ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਹੈ। ਪਰ ਬੜੇ ਹੀ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਰਕਾਰ ਦਾ ਇਸ ਵੱਲ ਬਿਲਕੁਲ ਵੀ ਕੋਈ ਧਿਆਨ ਨਹੀਂ ਹੈ। ਇਸ ਵਾਰ ਅੱਜ ਤਰੀਕ ਜਨਵਰੀ ਵੀ ਆ ਗਈ ਹੈ ਤੇ ਸਾਡੀ ਮਿਲਿੰਗ ਹਜੇ ਤੱਕ ਜ਼ੀਰੋ ਪਰਸੈਂਟ ਹੋਈ ਹੈ। ਮੁੱਦਾ ਮੇਨ ਇਹ ਹੈ ਜੀ ਕਿ ਐਫ ਆਰ ਕੇ ਜਿਹੜਾ ਸਾਨੂੰ ਇਹਨਾਂ ਨੇ ਦੇਣਾ ਹੈ, ਜਿਸ ਵਿੱਚ ਅਸੀਂ ਇੱਕ ਪਰਸੈਂਟ ਮਿਕਸ ਕਰਨਾ, ਬਲੈਂਡ ਕਰਨਾ ਉਸ ਨੂੰ ਅਸੀਂ ਆਪਦੇ ਕਾਮਨ ਰਾਈਸ ਦੇ ਵਿੱਚ, ਉਹਦੇ ਹਜੇ ਤੱਕ ਕੋਈ ਟੈਂਡਰ ਐਕਸੈਪਟ ਨਹੀਂ ਹੋਇਆ, ਜਿਹਦਾ ਨੁਕਸਾਨ ਸਾਨੂੰ ਭਰਨਾ ਪੈਣਾ ਰਾਈਸ ਮਿਲਰਸ ਐਸੋਸੀਏਸ਼ਨ ਨੂੰ, ਕਿਉਂਕਿ ਜਿਹੜਾ ਇਹ ਮਹੀਨਾ ਡੇਢ ਮਹੀਨਾ ਮਿਲਿੰਗ ਲੇਟ ਹੋਈ ਹੈ, ਇਸ ਨਾਲ ਜਿਹੜੀ ਸਾਡੀਆਂ ਸ਼ੈਲਰ ਦੀਆਂ ਲੇਬਰਾਂ, ਉਹ ਸ਼ੈਲਰ ਦੀਆਂ ਜਿਹੜੀਆਂ ਸਾਡੀਆਂ ਲੇਬਰਾਂ, ਉਹ ਜ਼ਿਆਦਾਤਰ ਉੱਧਰ ਬਿਹਾਰ ਵਾਲੇ ਸਾਈਡ ਤੋਂ ਆ ਰਹੀਆਂ। ਉਹਨਾਂ ਨੂੰ ਵੀ ਵਿਚਾਰਿਆਂ ਨੂੰ ਕੁਛ ਨਹੀਂ ਬਣ ਰਿਹਾ ਅਤੇ ਉਹ ਸਾਰੀਆਂ ਲੇਬਰਾਂ ਵਾਪਸ ਹੁਣ ਚਲੀਆਂ ਗਈਆਂ। ਜਦੋਂ ਹੁਣ ਦੋ ਤਿੰਨ ਮਹੀਨਿਆਂ ਦੇ ਬਾਅਦ ਕਣਕ ਦਾ ਸੀਜ਼ਨ ਆ ਜਾਂਦਾ, ਫਿਰ ਸਰਕਾਰ ਦਾ ਧਿਆਨ ਸਾਰਾ ਕਣਕ ਵੱਲ ਹੋ ਜਾਣਾ, ਫਿਰ ਅਸੀਂ ਸਫਰਰ ਰਾਈਸ ਮਿਲਰ ਹੀ ਹੋਵਾਂਗੇ ਉਸ ਤੱਕ। ਉਦੋਂ ਬਾਅਦ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਚਾਵਲ ਬਣਾਉਣਾ। ਅਤੇ ਸਾਡੀ ਸਰਕਾਰ ਅੱਗੇ ਇਹੀ ਮੰਗ ਹੈ ਕਿ ਇਸ ਮੁੱਦੇ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਅਤੇ ਅਸੀਂ ਹੋਰ ਵੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਕਿ ਜਿਹੜੀਆਂ ਉਹਨਾਂ ਦੀਆਂ ਜਿਹੜਾ ਉਹਨਾਂ ਨੇ ਸਾਨੂੰ ਕਿਹਾ ਕਿ ਦਸੰਬਰ ਤੱਕ ਇੰਨਾ, ਜਨਵਰੀ ਤੱਕ ਇੰਨਾ, ਇਹਨੂੰ ਰਿਵਾਈਜ਼ਡ ਕੀਤਾ ਜਾਵੇ, ਕਿਉਂਕਿ ਉਸ ਮੁਤਾਬਕ ਤਾਂ ਹੁਣ ਮਿਲਿੰਗ ਹੋ ਨਹੀਂ ਸਕਦੀ। ਇਹਨੂੰ ਮਿਲਿੰਗ ਨੂੰ ਇਹਨਾਂ ਨੇ ਦੁਬਾਰਾ ਤੋਂ ਇਹਨੂੰ ਰਿਵਾਈਜ਼ ਕਰਕੇ ਜਨਵਰੀ ਦਾ, ਫਰਵਰੀ ਦਾ, ਮਾਰਚ, ਜੋ ਵੀ ਆਪਣਾ ਗਾਂਹ ਤੱਕ ਉਹਨੂੰ ਦੁਬਾਰਾ ਤੋਂ ਦੱਸਿਆ ਜਾਵੇ ਕਿ ਇੰਨੀ ਪਰਸੈਂਟੇਜ ਆਫ ਮਿਲਿੰਗ ਕਰਨੀ ਤੁਸੀਂ ਜ਼ਰੂਰੀ ਹੈ।
ਅਪਰੋਕਸੀਮੇਟਲੀ ਇੱਕ ਮਿਲਰ ਨੂੰ ਕਿੰਨਾ ਕੁ ਨੁਕਸਾਨ ਹੋ ਰਿਹਾ ਹੈਗਾ ਇਹਦਾ?
ਸਰ, ਜੇ ਅੱਜ ਦੀ ਗੱਲ ਦੇਖਾਂਗੇ ਤਾਂ ਨਾਰਮਲੀ ਇੱਕ ਛੋਟਾ ਮਿਲਰ ਜਿਹਦਾ ਕੋਈ ਸੌ ਸਵਾ ਸੌ ਗੱਡੀ ਦਾ ਕੰਮ ਹੈ, ਉਹ ਵੀਹ ਲੱਖ ਰੁਪਈਆ ਅਪਰੋਕਸੀਮੇਟਲੀ ਡਾਊਨ ਆ ਚੁੱਕਿਆ ਹੈ ਅਤੇ ਇਹ ਬੜਾ ਮੁਸ਼ਕਿਲ ਹੈ ਭਰਪਾਈ ਕਰਨਾ। ਸੀਜ਼ਨ ਵੈਸੇ ਵੀ ਐਤਕੀ ਬੜਾ ਪੈਡੀ ਦਾ ਖਤਰਨਾਕ ਸੀ, ਬਾਰਿਸ਼ ਕਾਰਨ ਬਹੁਤ ਹੀ ਨੁਕਸਾਨ ਹੋਇਆ। ਡੈਮੇਜ ਡਿਸਕਲਰ ਦੀ ਪ੍ਰੋਬਲਮ ਡੇ ਬਾਈ ਡੇ ਵੱਧਦੀ ਜਾਣੀ ਹੈ, ਇਹਦੀ ਕੋਈ ਭਰਪਾਈ ਨਹੀਂ ਹੋ ਸਕਦੀ। ਪਰ ਫਿਰ ਵੀ ਅਸੀਂ ਸਰਕਾਰ ਦਾ ਸਾਥ ਦੇਵਾਂਗੇ। ਅਸੀਂ ਜੋ ਸਰਕਾਰ ਦੇ ਜਿੰਨੇ ਪਰਸੈਂਟ ਆਪਣਾ ਯੀਲਡ ਦੇਣੀ ਆ, ਉਨੀ ਅਸੀਂ ਦੇ ਰਹੇ ਹਾਂ, ਪਰ ਸਰਕਾਰ ਇਹਨੂੰ ਜਲਦੀ ਤੋਂ ਜਲਦੀ ਹੱਲ ਕਰਾਇਆ ਜਾਵੇ ਇਸ ਦਾ, ਤਾਂ ਜੋ ਸਾਡੀ ਕਸਟਮ ਮਿਲਿੰਗ ਦਾ ਜਲਦੀ ਤੋਂ ਜਲਦੀ ਸ਼ੁਰੂ ਕੀਤੀ ਜਾਵੇ।
ਬੀਤੇ ਦਿਨੀ Faridkot ਦੇ ਵਿਧਾਇਕ ਨਾਲ ਤੁਹਾਡੀ ਮੀਟਿੰਗ ਵੀ ਹੋਈ ਸੀ, ਉਹਨਾਂ ਨੇ ਕੋਈ ਅ, ਕੀ ਆਸ਼ਵਾਸਨ ਦਿੱਤਾ ਸੀ?
ਅਸੀਂ ਜੀ ਪਰਸੋਂ ਸਾਨੂੰ ਵਿਧਾਇਕ ਸਾਹਿਬ ਨੇ ਬੁਲਾਇਆ ਸੀ ਅਤੇ ਅਸੀਂ ਚਰਨਜੀਤ ਅੰਕਲ ਦੇ ਨਾਲ, ਭੋਲਾ ਅੰਕਲ ਸਾਡੇ ਨਾਲ ਸੀ, ਅਸੀਂ ਗਏ ਸੀ ਸਾਰੇ ਇਕੱਠੇ ਹੋ ਕੇ, ਅਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਇਸ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇਗਾ। ਪਰ ਦੇਖੋ ਜੀ, ਜੋ ਇਹਨਾਂ ਦੇ ਮੰਤਰੀ ਸਾਹਿਬਾਨ ਹੈਗੇ ਆ, ਜੋ ਡੀਲ ਕਰਦੇ ਕਟਾਰੂ ਚੱਕ ਜੀ, ਇਹ ਉਹਨਾਂ ਦਾ ਮਸਲਾ ਹੈ। ਇਹ ਵਿਧਾਇਕ ਸਾਡੇ ਜਾਣਗੇ, ਉਹਨਾਂ ਅੱਗੇ ਰਿਕੁਐਸਟ ਕਰਨਗੇ। ਇੱਕ ਉਹ ਕਹਿ ਰਹੇ ਸੀ ਸੀ ਐਮ ਸਾਹਿਬ ਵੀ ਬਾਹਰ ਆ, ਸੱਤ ਤਰੀਕ ਨੂੰ ਵਾਪਸ ਆਉਣਗੇ। ਪਰ ਇਸ ਇਸ਼ੂ ਇਹ ਆਲ ਓਵਰ Punjab ਦਾ ਇਸ਼ੂ ਹੈ, ਕੋਈ ਇਕੱਲੇ ਸਾਡੇ Faridkot ਦਾ ਇਸ਼ੂ ਨਹੀਂ ਹੈ। ਇਸ ਨੂੰ ਸਾਰਾ ਇਹਨਾਂ ਨੂੰ ਸੀ ਐਮ ਸਾਹਿਬ ਨੂੰ ਆਪ ਪਰਸਨਲ ਇੰਟਰਫੇਅਰ ਕਰਕੇ ਇਸ ਦਾ ਮਸਲਾ ਹੱਲ ਕਰਨਾ ਪਏਗਾ। ਅਦਰਵਾਈਜ਼ ਜਿੰਨੇ ਦਿਨ ਜਿੰਨੇ ਦਿਨ ਸਾਨੂੰ ਲੱਗ ਰਿਹਾ ਕਿ ਸਾਨੂੰ ਕੋਈ ਆਸ ਨਹੀਂ ਕਿ ਦਸ ਪੰਦਰਾਂ ਦਿਨਾਂ ਵਿੱਚ, ਆਉਣ ਵਾਲੇ ਦਿਨਾਂ 'ਚ ਕੰਮ ਚੱਲ ਪਏਗਾ, ਪਰ ਇਹਦਾ ਅਲਟੀਮੇਟਲੀ ਨੁਕਸਾਨ ਮਿਲਰ ਨੂੰ ਇੰਨਾ ਹੋ ਜਾਣਾ ਕਿ ਅਗਲੇ ਸਾਲ ਤੋਂ ਪੋਸੀਬਲ ਨਹੀਂ ਹੋ ਸਕਦਾ ਕਿ ਸ਼ੈਲਰ ਵਾਲਾ ਕਸਟਮ ਮਿਲਿੰਗ ਕਰੇਗਾ।